ਦੇਖੋ ਫਤਿਹਗੜ ਜੀ ਨੇ ਜਿਹੜਾ ਬੜਾ ਪਿਛਲੇ ਦਿਨੀ ਮਾੜਾ ਇਨਸੀਡੈਂਟ ਵਾਪਰਿਆ ਇੱਥੇ ਇੱਕ ਮੇਰੇ ਹਲਕੇ ਦੇ ਸਰਪੰਚ ਨੇ ਪਿੰਡ ਦੇ ਨਸੀਕਿਆਂ ਤੋਂ ਉਹ ਛੋਟਾ ਬਰਦਰ ਸਰਪੰਚਾ ਵੱਡੇ ਨੇ ਇੱਥੇ ਪਗੜੀ ਹਾਊਸ ਬਣਾਇਆ ਪਿਛਲੇ 3 ਮਹੀਨਿਆਂ ਤੋਂ ਆ ਕਿਸੇ ਸ਼ਰਾਰਤੀ ਅਨਸਰ ਨੇ ਪਿਛਲੇ ਦਿਨੀ ਇਹਨਾਂ ਤੇ ਦੁਕਾਨ ਤੇ ਫਾਇਰਿੰਗ ਕਰਕੇ ਗਏ ਨੇ ਤਾਂ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਉਹ ਜਿਹੜੇ ਪਹਿਲਾਂ ਇੱਥੇ ਦੁਕਾਨਦਾਰ ਸੀਗੇ ਕਰਦੇ ਉਹ ਵੀ ਰੈਂਟ ਤੇ ਸੀਗੇ ਤਾਂ ਇਹਨਾਂ ਵੀ ਰੈਂਟ ਤੇ ਲਈਏ ਦੁਕਾਨ ਉਹ ਜਿਹੜੇ ਪਹਿਲਾਂ ਰੈਂਟ ਤੇ ਰਹਿੰਦੇ ਸੀਗੇ ਉਹਨਾਂ ਨੂੰ ਥ੍ਰੈਟ ਕਾਲ ਆਈ ਸੀਗੀ ਇਹਨਾਂ ਨੂੰ ਤਾਂ ਥ੍ਰੈਟ ਕਾਲ ਵੀ ਨਹੀਂ ਕਦੀ ਆਈ ਤਾਂ ਭਲੇਖੇ ਨਾਲ ਉਹਨਾਂ ਨੇ ਅਟੈਕ ਉਹਨਾਂ ਦੇ ਕਰਨਾ ਸੀਗਾ ਔਰ ਉਹ ਇਹਨਾਂ ਤੇ ਕਰਤਾ ਜੋ ਅਸਲੀ ਤੇ ਸਾਹਮਣੇ ਆਈ ਪਰ ਜੇ ਉਹਨਾਂ ਦੇ ਕਰਨਾ ਜਾਂ ਇਹਨਾਂ ਤੇ ਕਰਨਾ ਇਹ ਇਹ ਜੇ ਲੋਕਾਂ ਨੂੰ ਕਦੀ ਵੀ ਨਹੀਂ ਸਰਕਾਰ ਨੇ ਬਖਸ਼ਣਾ ਉਹ ਆਉਣ ਵਾਲੇ ਥੋੜੇ ਦਿਨਾਂ ਤੱਕ ਉਹ ਜਿਹੜੇ ਬੰਦੇ ਕਰਕੇ ਗਏ ਨੇ ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਆਵਾਂਗੇ ਨਸਾਂ ਸੁਪੀ ਸੀ ਜੀ ਦਸੰਗਰ ਦਾਵਾ ਦਾ ਕਾਫੀ ਇਹ ਚਰਚਾ ਤੇ ਪਿਆਣਾ ਆ ਰਿਹਾ ਕਿ ਇਹ ਜਿਹੜੇ ਸਾਨੂੰ ਇਹ ਸਰਪੰਚ ਸਾਹਿਬ ਵੀ ਮੈਨੂੰ ਮਿਲ ਕੇ ਆਏ ਤੇ ਫੇਰ ਉਹ ਇਹਨਾਂ ਤੇ ਗੋਲੀ ਚੱਲ ਗਈ ਮੇਰੇ ਮੁੰਡੇ ਨੂੰ ਲੈ ਕੇ ਧਮਕੀਆਂ ਦਿੱਤੀਆਂ ਦੇਖੋ ਜੀ ਸਰਪੰਚ ਸਾਹਿਬ ਮੇਰੇ ਨਾਲ ਹੈ ਨਾ ਪੁੱਛੋ ਕਿ ਤੁਸੀਂ ਉਹਦੇ ਕੋਲ ਗਏ ਦੱਸੋ ਜੀ ਨਹੀਂ ਜੀ ਨਹੀਂ ਉਹਨਾਂ ਦੇ ਵੀ ਜਿਹੜੇ ਇੱਥੇ ਪਹਿਲਾਂ ਰਹਿੰਦੇ ਸੀਗੇ ਇਹ ਕਰਾਏ ਦੀ ਦੁਕਾਨ ਸੀ ਉਹਨਾਂ ਦਾ ਨਾਮ ਗੁਰਪੇਜ ਆ ਉਹਦੇ ਗਲਤ ਹਮੇਲੀ ਨਾਲ ਸਾਡਾ ਨਾਮ ਲਿਆ ਗਿਆ ਤੇ ਉਹ ਨਾਲ ਇਹ ਦੁਕਾਨ ਉਹਨਾਂ ਦੀ ਵੀ ਉਹਨਾਂ ਦੇ ਇੱਕ ਭਰਾ ਦਾ ਨਾਮ ਭਰਮਿੰਦਰ ਆ ਦੂਜੇ ਦਾ ਗੁਰਪੇਜ ਨਾ ਇਹ ਮਿਸ ਹਨਰ ਨੂੰ ਇਸ ਕਰਕੇ ਇਹ ਤਾਂ ਬਿਲਕੁਲ ਨਹੀਂ ਗਏ ਇਹਨਾਂ ਇੱਕ ਕੜੀ ਜੋੜਦੇ ਨੇ ਉਸ ਕੜੀ ਨਾਲ ਇਹਨੂੰ ਕੜੀ ਜੋੜਿਆ ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਐ ਵੀ ਕਿਹਾ ਕਿ ਮੇਰੇ ਮੁੰਡੇ ਨੂੰ ਥ੍ਰੈਟ ਕੱਲਾਉਂਦੀਆਂ ਜੀ ਹਨਾ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਈ ਫਿਰ ਮੇਰੇ ਮੁੰਡੇ ਨੇ ਪੋਸਟ ਪਾਈ ਫਿਰ ਉਹ ਬੰਦੇ ਮਿਲ ਕੇ ਗਏ ਜੀ ਫਤੇਗੜ ਫਿਰ ਉਦੋਂ ਮੇਨ ਤੋਂ ਬਾਅਦ ਡੇਢ ਘੰਟੇ ਬਾਅਦ ਉੱਥੇ ਕੋਲੀ ਚੱਲ ਗਈ ਜੀ ਇਹ ਸਭ ਇੱਕ ਸਿਸਟਮ ਡਰਾਮਾ ਰਚਿਆ ਜਾਂ ਡਿਆ ਐਸੀ ਕੋਈ ਗੱਲ ਨਹੀਂ ਥ੍ਰੈਟ ਕਾਲ ਵੀ ਮੈਂ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਰਹੀ ਐਸਐਸਪੀ ਸਾਹਿਬ ਨੇ ਇੱਕ ਕਾਨਫਰੰਸ ਕਰਤੀ ਹੁਣ ਕਿ ਕੋਈ ਐਸੀ ਥ੍ਰੈਟ ਕਾਲ ਨਹੀਂ ਹੋਈ ਸਿਰਫ ਇਹਨਾਂ ਇੱਕ ਪੋਸਟ ਪਾਈ ਐ ਐਮਪੀ ਸਾਹਿਬ ਦੇ ਜਿਹੜੇ ਬੇਟੇ ਨੇ ਪੋਸਟ ਪਾਈ ਤਾਂ ਪੋਰਸ ਉਸ ਦੇ ਥਲੇ ਕਿਹਨੇ ਕਮੈਂਟ ਕੀਤਾ ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤਾ ਵਾ ਉਹ ਕਮੈਂਟ ਵਾਲੇ ਤੇ ਘਰਵੋਈ ਹੋਈ ਐ ਕੋਈ ਥ੍ਰੈਟ ਕਾਲ ਆਈ ਨਹੀਂ ਕਹਿੰਦੇ ਜੀ ਜੱਗੂ ਭਗਵਾਨਪੁਰੇ ਤੇ ਥ੍ਰੈਟ ਕਾਲ ਦਾ ਆ ਪੜੋ ਸਟੇਟਮੈਂਟ ਹੋਣੇ ਹੀ ਐਸਐਸਪੀ ਸਾਹਿਬ ਦੂ ਕਹਿੰਦੇ ਕੋਈ ਉਦੋਂ ਜੱਗੂ ਭਗਵਾਨਪੁਰੇ ਨੂੰ ਥ੍ਰੈਟ ਕੋਈ ਨਹੀਂ ਆਈ ਤਾਂ ਅਸੀਂ ਜਿੱਦਾਂ ਹੁਣੇ ਨਾ ਉਹ ਪੁਰਾਣੀਆਂ ਕੀ ਕਹਿੰਦੇ ਹੱਥ ਨਾ ਦਿੱਤੀਆਂ ਮੂੰਹ ਨਾ ਖੋਲਣ ਦੇ ਆਪ ਹੀ ਤਾਂ ਪੁਸ਼ਤਪਨਾ ਹੀ ਕਰਦੇ ਰਹੇ ਇਹਨਾਂ ਲੋਕਾਂ ਦੀਏ ਲੋਕ ਤਾਂ ਹੁਣ ਗੱਲ ਕੋ ਹੁੰਦੀ ਨਹੀਂ ਉਹ ਅੱਗ ਦਾ ਡਰਿਆ ਟੜਾਣੇ ਤੋਂ ਡਰਦਾ ਠੀਕ ਹੈ ਨਾ ਕੋਈ ਥ੍ਰੈਟ ਨਹੀਂ ਆਈ ਕੁਝ ਨਹੀਂ ਪੋਸਟ ਪਾਈ ਆ ਕਿਸੇ ਨੇ ਕਮੈਂਟ ਕਰਤਾ ਕਮੈਂਟ ਵਾਲੇ ਨੂੰ ਫੜ ਕੇ ਪੁੱਛਨੇ ਉਹ ਕਮੈਂਟ ਤੇ ਹੋਇਆ ਮੈਂ ਪੁੱਛਿਆ ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫਾਰਮੇਸ਼ਨ ਦਿੰਦੇ ਹੋ ਨਾ थाने ਨੂੰ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਉੱਤੇ ਆਪਾਂ ਕਰਦੇ ਆ ਨਾ ਤੁਸੀਂ ਹਾਂਜੀ ਸਹੀ ਉਹਦੇ ਤੇ ਆਪਾਂ ਜਾਂ ਜਿਮਨੀ ਪਰਦੇਓ ਜਾਂ ਤੁਸੀਂ ਪਰਚਾ ਐਫ ਆਈ ਆਰ ਕਰਦੇ ਹੋ ਇਹ ਆ ਬੰਦੇ ਨੂੰ ਐ ਨੰਬਰ ਤੋਂ ਥ੍ਰੈਟ ਕਲਾਈ ਉਸ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਚਲੂ ਹੁੰਦੀ ਹੈ ਵੈਸੇ ਗੱਲ ਹੀ ਕੋਈ ਨਹੀਂ ਜੇ ਕੋਈ ਪ੍ਰਮਾਤਰੀ ਦੇ ਭਾਤੀ ਵਿੱਚ ਟੈਲੈਂਟ ਨੂੰ ਆ ਰਹੀ ਜਿਉਂ ਕਹਿੰਦਾ ਕਿ ਇਹਨਾਂ ਦਾ ਜਿਹੜੀ ਆ ਫਰੇਗਾ ਟੂ ਜੈਨਸੀ ਕੱਟ ਬੋਲੀ ਵਾਲਾ ਸਾਟਾ ਹੈ ਉਹ ਹੈ ਹੀ ਨਹੀਂ ਜੀ ਅੱਜ ਕੋਈ ਗੱਲ ਹੀ ਨਹੀਂ ਇਹ ਤਾਂ ਉਹ ਜਿਹੜੇ ਫਰੋਤੀ ਫਰਾਤੀ ਜਿਹੜੇ ਡਰਾਉਂਦੇ ਧਮਕਾ ਕੇ ਥੋੜੇ ਵਾਲੇ ਉਹਨਾਂ ਨੂੰ ਹੁੰਦਾ ਕਿ ਸਾਨੂੰ ਥੋੜਾ ਇਹ ਤਾਂ ਉਹ ਲੋਕ ਨੇ ਉਹਨਾਂ ਦੇ ਹਰ ਇੱਕ ਨੇ ਕਿਹਾ ਇਹ ਤਾਂ ਵੀਹੀਂ ਇਹਦੇ ਨਾਲ ਕੋਈ ਤਾਂ ਲਿੰਕ ਹੀ ਨਹੀਂ ਤਾਂ ਇਹ ਇੱਕ ਸਿਸਟਮ ਨੂੰ ਲੋਕਾਂ ਨੂੰ ਗਮਰਾਹ ਕਰਨਾ ਲੋਕਾਂ 'ਚ ਦਹਿਸ਼ਤ ਪੈਦਾ ਕਰਨੀ ਕਿ ਗੈਂਗਸਟਰਵਾਦ ਬੜਾ ਜੀ ਤਰ੍ਹਾਂ ਗੈਂਗਸਟਰ ਪਿਛਲੇ 50 ਸਾਲਾਂ 'ਚ ਤੁਸੀਂ ਆਬ ਹੋਮ ਮਿਨਿਸਟਰ ਰਹੇ ਹੋ ਤਾਂ ਇਹੀ ਗੈਂਗਸਟਰ ਇਹ ਮੈਂ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ ਬਣਦਾ ਰਿਹਾ ਇਹ ਲੋਕਾਂ ਨੂੰ ਭੁਲੇਖਾ ਤੁਹਾਡੇ ਤੇ ਤੁਹਾਡਾ ਸਾਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਪੜ ਲਿਆ ਦੇਖ ਲਿਆ ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ ਇਸ ਕਰਕੇ ਇਹਨਾਂ ਚੀਜ਼ਾਂ ਨਾਲ ਲੋਕਾਂ ਦੇ ਵਿੱਚ ਕੋਈ ਬਹੁਤੀ ਵੱਡੀ ਤੁਹਾਡੀ ਸਾਫ਼ ਇਮੇਜ ਨਹੀਂ ਬਣਨੀ ਕਿ ਤੁਸੀਂ ਸੋਚੋ ਕਿ ਇਮੇਜ ਤੁਹਾਡੀ ਸਾਫ਼ ਹੋ ਜਾਏਗੀ ਜੋ ਤੁਸੀਂ ਪਿਛਲੇ 5 ਸਾਲਾਂ ਚ ਬੀਚਿਆ ਔਰ ਤਹੀਂ ਵੱਡਣਾ ਔਰ ਆਉਣ ਵਾਲੇ ਸਮੇਂ 'ਚ ਵੱਡੋਗੇ ਹੋਰ ਵੀ। ਅੱਜ ਸੁਚਾ ਸਿੰਘ ਲੰਗਾਨ ਨੇ ਅੱਜ ਕਿਹਾ ਵੀ ਅਸੀਂ ਧਰਨਾ ਲੈਣਾ ਹੈ ਸਤਲੁਜ ਚੰਦਰ ਸਿੰਘ ਦੀ ਕਿਰਤਾਈ ਦੇ। ਦੇਖੋ ਜੀ, ਦੇਖੋ ਉਹ ਜਿਹੜੀ ਗੱਲ ਹੈ। ਕੱਲ ਇੱਕ ਜਿਹੜੀ ਜੱਗੂ ਭਗਵਾਨਪੁਰੀ ਦੇ ਭਰਾ ਨੇ ਇੱਕ ਚੈਨਲ ਤੇ ਇੰਟਰੂ ਦਿੱਤੀ ਆ। ਉਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਸਰਪੰਚ ਪੱਪੂ ਟਿਲਮਾਲਾ ਮਰਿਆ। ਠੀਕ ਹੈ ਜੀ। ਤਾਂ ਉਹਦੇ 'ਚ ਗੋਲਦੀਪ <strong>ਪਮਰਾ</strong> ਕੋਟਰੀ ਦਾ ਉਹਦੇ ਫੋਨ ਤੋਂ ਜਿਹੜੀ ਸਾਡੀ ਗੱਲ ਹੋਈ ਹੈ ਤਾਂ ਸੁਖਜਿੰਦਰ ਧਾਵੇ ਨੇ ਕਿਹਾ ਕਿ ਤੁਸੀਂ ਮਾਰ ਦੋ ਪਰ ਮੈਂ ਮਗਰ ਬੈਠਾ ਹਾਂ ਗੱਲ ਕਲੀਅਰ ਹੈ ਮੈਂ ਤੁਹਾਡੇ ਚੈਨਲ ਲਈ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਜਿਹੜਾ ਮਾਨਨਾਲ ਕਹੇ ਕਿ ਇਹ ਬੰਦੇ ਨੇ ਕਹਿ ਕਿ ਮਰਵਾਇਆ ਗੱਲ ਬੜੀ ਸਾਫ਼ ਹੈ ਕਿ ਉਹ ਜਿਹੜਾ ਗੋਲਦੀਪ <strong>ਪਮਰਾ</strong> ਉਹਨੂੰ ਇੰਟਰੋਗੇਟ ਕੀਤਾ ਜਾਏ ਇੰਟਰੋਗੇਟ ਕਰੋਗੇ ਉਹ ਬਿਲਕੁਲ ਪੱਕੇਗਾ ਕਿ ਮੈਂ ਗੱਲ ਕਰਾਈ ਹੈ ਅਜੇ ਉਹ ਬਖਦਾ ਸਸੁਖਜਿੰਦਰ ਦਾਵ ਨੇ ਜੇ ਕਰਾਇਆ ਤਾਂ ਤੇ ਪਰਚਾ ਹੋਣਾ ਚਾਹੀਦਾ